ਆ ਦੇਖੋ ਜੀ ਟੋਕਰੇ ਵਾਲੇ ਬਾਜ਼ਾਰ ਦੇ ਵਿੱਚ ਆਸ਼ੂ ਭਾਈ ਦੀ ਦੁਕਾਨ ਹੈ ਟਾਵਲ ਦੀ ਆ ਮੁੰਡਾ ਵੇਖੋ ਸ਼ਕਲ ਵੇਖੋ ਤੀ ਮੁੰਡੇ ਦੀ ਆ ਫੋਨ ਚੁੱਕ ਕੇ ਲੈ ਗਿਆ ਇਹੋਨਾਂ ਦਾ ਆਈਫੋਨ ਦੇਖੋ ਸ਼ਕਲ ਵੇਖੋ ਤੀ ਆ ਦੇਖੋ ਦਿਨ ਦਿਹਾੜੇ ਲੁੱਟ ਹੁੰਦੀ ਵੀ ਜੇ ਆ ਮੁੰਡਾ ਜੇ ਆਖੋ ਭਾਈ ਜੀ ਬੈਠੇ ਹੋਏ ਜੇ ਇੱਕ ਬੰਦਾ ਬਾਹਰ ਖੜਾ ਆ ਜੇ ਐਕਟਿਵਲ ਸਟਾਰਟ ਕੀਤੀ ਹੀ ਜਨੇ ਚਦਰਾ ਵੇਖਣ ਦੇ ਬਾਣੇ ਆਇਆ ਚਦਰਾ ਵੇਖਣੀ ਆ ਦਿਨ ਦਿਹਾੜੇ ਲੁੱਟ ਮਚਾਈ ਆ ਕਿ ਭਾਈ ਦੀ ਸ਼ਕਲ ਵੇਖੋ ਗੱਡੀ ਐਕਟਿਵਰ ਨੰਬਰ ਪੀਬੀ02 ਸੀਟੀ 87ਵੀਂ ਨੰਬਰ ਹੈ 87ਵੀਂ 87ਵੀਂ ਨੰਬਰ ਆਖੋ ਆਖੋ ਫੋਨ ਚੁੱਕਾ ਲੱਗਾ ਜੇ ਇਹ ਆ ਵੇਖੋ ਜੀ ਇਹ ਪਿੱਛੇ ਭਾਈ ਏ ਇਹ ਛੋਟਾ ਮੁੰਡਾ ਜੇ ਕੋਈ ਜ਼ਿਆਦਾ ਹੋਲੀ ਜੀ ਉਮਰ ਦਾ ਆਖੋ ਜੀ ਇਹ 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 ਹੋ ਜੀ ਚੁੱਕ ਲਿਆ ਫੋਨ ਆ ਨਿਕਲ ਗਿਆ ਜੀ ਆ ਵਖੋ ਇਹ ਆ ਚਲੋ ਜੀ No, no, no.